ਸ਼ਹੀਦ ਬਾਬਾ ਦਲ ਸਿੰਘ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼ਹੀਦ ਬਾਬਾ ਦਲ ਸਿੰਘ ਟੂਰਨਾਮੈਂਟ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀ ਅਤੇ ਪ੍ਰਵਾਸੀ ਵੀਰਾਂ ਦੇ ਸਹਿਯੋਗ ਦੇ ਨਾਲ 33ਵਾਂ ਸਾਲਾਨਾ kabaddi ਟੂਰਨਾਮੈਂਟ ਗੁਰਦੁਆਰਾ ਸ਼ਹੀਦ ਬਾਬਾ ਦਲ ਸਿੰਘ ਵੱਲੋਂ ਪਿੰਡ ਬਿਹਾਰੀਪੁਰ, ਜ਼ਿਲ੍ਹਾ kapurthala ਵਿਖੇ 14 ਅਤੇ 15 ਦਸੰਬਰ ਦਿਨ ਸ਼ਨੀਵਾਰ ਅਤੇ ਐਤਵਾਰ ਨੂੰ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ kabaddi ਖਿਡਾਰੀ ਤਾਰੀ ਬਿਹਾਰੀਪੁਰ, ਸਰਪੰਚ ਮੋਹਨ ਸਿੰਘ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੋਹਨ ਸਿੰਘ ਅਤੇ ਹੋਰ ਪ੍ਰਬੰਧਕਾਂ ਨੇ ਦੱਸਿਆ ਕਿ kabaddi ਟੂਰਨਾਮੈਂਟ ਦੌਰਾਨ ਪਿੰਡ ਪੱਧਰ ਓਪਨ kabaddi 72 ਕਿਲੋ ਭਾਰ ਵਰਗ, ਪਿੰਡ ਪੱਧਰ kabaddi 65 ਕਿਲੋ ਭਾਰ ਵਰਗ, ਪਿੰਡ ਪੱਧਰ ਅਤੇ 50 ਕਿਲੋ ਦੀਆਂ ਟੀਮਾਂ ਦੇ ਮੁਕਾਬਲੇ ਕਰਵਾਏ ਜਾਣਗੇ। kabaddi ਓਪਨ ਪਿੰਡ ਪੱਧਰ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ 71,000 ਰੁਪਏ, ਦੂਜਾ ਇਨਾਮ 51,000 ਰੁਪਏ ਦਿੱਤਾ ਜਾਵੇਗਾ। ਇਸ ਸੰਬੰਧ ਵਿੱਚ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਬਿਆਨ ਕੀਤਾ ਗਿਆ ਹੈ, ਉਹ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿੰਨੇ ਵੀ ਇਲਾਕਾ ਨਿਵਾਸੀ ਸੰਗਤਾਂ ਦੇਸ਼ ਵਿਦੇਸ਼ ਸਾਡੇ ਪਿੰਡ ਦੇ ਜਾਂ ਹੋਰ ਇਲਾਕੇ ਦੇ, ਸਾਰਿਆਂ ਨੂੰ ਬੇਨਤੀ ਆ ਵੀ ਆਪਣਾ ਜਿਹੜਾ 33ਵਾਂ kabaddi ਟੂਰਨਾਮੈਂਟ ਆ ਸ਼ਹੀਦ ਬਾਬਾ ਦਲ ਸਿੰਘ ਦੀ ਯਾਦ ਵਿੱਚ, ਉਹਦੀਆਂ ਤਰੀਕਾਂ 14-15 ਦਸੰਬਰ ਦਿਨ ਸ਼ਨੀ ਐਤਵਾਰ ਤੇ 2-4 ਦਿਨ ਹੀ ਰਹਿ ਗਏ ਆ। ਉਹਦੀਆਂ ਤਿਆਰੀਆਂ ਪੂਰੀ ਤਰ੍ਹਾਂ ਮੁਕੰਮਲ ਹੋ ਚੁੱਕੀਆਂ ਤੇ ਸਾਡੇ ਨਾਲ ਸਾਰੀ ਸੰਗਤ, ਪਿੰਡ ਦੇ ਨੌਜਵਾਨ ਖਿਡਾਰੀ ਵੀਰ, ਗ੍ਰਾਮ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੇ NRI ਵੀਰ ਵੀ ਸਾਰੇ ਨਾਲ ਆ ਸਾਡੇ। ਤੇ ਜਿਹੜੀ ਉਗਰਾਹੀ ਆ ਲਗਭਗ ਸਾਨੂੰ ਕਰੀਬ 50 ਕੁ ਹੋਣੇ ਹੈਪੀ ਨਾ, 50 ਦੇ ਕਰੀਬ ਦਾਨੀ ਸੱਜਣਾ ਦੀ ਲਿਸਟ ਆ, ਜਿਹੜੀ ਬਹੁਤ ਲੰਬੀ ਲਿਸਟ ਆ ਸਾਡੀ। ਅਸੀਂ ਇੱਦਾਂ ਤਾਂ ਨਹੀਂ ਕਹਿ ਸਕਦੇ ਖੁੱਲ੍ਹੇ ਗੱਫੇ ਆ ਜਾਂ ਕੁਛ ਵੀ ਆ, ਪਰ ਜਿੰਨਿਆਂ ਨੇ ਵੀ ਸਾਨੂੰ ਦਸਵੰਧ ਦਿੱਤਾ, ਸਾਡੀ ਇੱਕੋ ਬੇਨਤੀ ਤੇ ਉਹਨਾਂ ਨੇ ਸਾਡਾ ਸਾਥ ਦਿੱਤਾ, ਸੇਵਾ ਭੇਜੀ ਆ। ਉਹ ਅਸੀਂ ਟੂਰਨਾਮੈਂਟ ਵਾਲੇ ਦਿਨ ਹੀ ਸਾਰੀ ਜੋ ਦਾਨੀ ਸੱਜਣਾ ਦੇ ਨਾਮ ਆ, ਉੱਦਾਂ ਤਾਂ ਅਸੀਂ ਪਾਈ ਜਾਂਦੇ ਆ ਨੈੱਟ ਦੇ ਉੱਤੇ ਵੀ ਜਿਹਦੇ ਵੱਲੋਂ ਜਿੰਨੀ ਜਿੰਨੀ ਸੇਵਾ ਆਉਂਦੀ ਆ, ਤੇ ਉਹ ਬਾਕੀ ਟੂਰਨਾਮੈਂਟ ਵਾਲੇ ਦਿਨ ਹੀ ਬੋਲਾਂਗੇ। ਤੇ ਜਿਹੜੀ ਲੰਗਰ ਦੀ ਸੇਵਾ 2 ਦਿਨ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੋਹਨ ਸਿੰਘ ਤੇ ਇਹਨਾਂ ਦੇ ਲਾਡੀ ਸਾਡਾ ਵੀਰ ਆ ਯੂਕੇ ਤੋਂ, ਉਹਨਾਂ ਦੇ ਪਰਿਵਾਰ ਵੱਲੋਂ 2 ਦਿਨ ਲੰਗਰ ਦੀ ਸੇਵਾ ਤੇ ਖੁੱਲ੍ਹਾ ਲੰਗਰ ਚੱਲੂਗਾ, ਚਾਹ ਕੌਫੀ ਸਾਰੀ ਸੇਵਾ ਇਹਨਾਂ ਵੱਲੋਂ ਆ। ਤੇ ਹੋਰ ਜਿਹੜੇ ਇਨਾਮ ਆ, ਸ਼ਾਹ ਪਰਿਵਾਰ ਵੱਲੋਂ ਓਪਨ ਦਾ ਪਹਿਲਾ ਪ੍ਰਾਈਜ਼ ਦਿੱਤਾ ਜਾਣਾ, ਨਾਜਰ ਸਿੰਘ ਦੇ ਪਰਿਵਾਰ ਜਰਨੈਲ ਸਿੰਘ ਚਾਚਾ USA ਤੋਂ ਓਪਨ ਦਾ ਦੂਜਾ ਪ੍ਰਾਈਜ਼ ਆ ਉਹਨਾਂ ਵੱਲੋਂ। ਇੱਕ ਸਾਡਾ ਹੈਪੀ ਵੀਰ ਕੈਨੇਡਾ ਬੈਸਟ ਜਾਫੀ ਨੂੰ 21,000 ਉਹਨਾਂ ਵੱਲੋਂ, ਤੇ ਸ਼ਾਹ ਪਰਿਵਾਰ ਦੇ ਹਰਬੰਸ ਸਿੰਘ ਪ੍ਰਦੀਪ ਭਾਜੀ ਉਹ ਕੈਨੇਡਾ ਵੱਲੋਂ, ਉਹਨਾਂ ਵੱਲੋਂ ਰੇਡਰ ਦਾ ਬੈਸਟ ਇਨਾਮ ਆ। ਤੇ ਜਿਹੜਾ 72 ਕਿਲੋ ਦਾ ਜਿੰਨਾ ਵੀ ਫਸਟ ਸੈਕਿੰਡ ਪ੍ਰਾਈਜ਼ ਆ ਜਾਂ ਜੋ ਵੀ ਖਰਚਾ 72 ਕਿਲੋ ਦਾ ਆਉਣਾ, ਉਹ ਕਰਤਾਰ ਸਿੰਘ ਦਾ ਪਰਿਵਾਰ, ਭਗਵੰਤ ਹੋਣੀ, ਪਾਲਾ ਭਾਜੀ, ਜਰਨੈਲ ਯੂਕੇ, ਉਹਨਾਂ ਵੱਲੋਂ ਆ। ਤੇ ਜਿਹੜਾ 65 ਕਿਲੋ ਆ, ਉਹਨਾਂ ਦਾ ਫਸਟ ਸੈਕਿੰਡ ਪ੍ਰਾਈਜ਼ ਜਾਂ ਜੋ ਵੀ ਖਰਚਾ ਉਹ ਦਰਸ਼ਨ ਸਿੰਘ ਸਾਬਕਾ ਸਰਪੰਚ, ਪਰਗਨ ਸਿੰਘ ਢੁੱਡੀਆਂਵਾਲ ਦੇ ਸਰਪੰਚ ਤੇ ਬਲਜੀਤ, ਸੋਨੂ ਤੇ ਬਬਲੂ ਮਨਜੀਤ ਆਸਟ੍ਰੇਲੀਆ ਤੋਂ ਉਹਨਾਂ ਵੱਲੋਂ ਆ। ਤੇ 50 ਕਿਲੋ ਦਾ ਜਿਹੜਾ ਜੋ ਵੀ ਖਰਚਾ ਵਾ ਜਾਂ ਉਹ ਸਾਰਾ ਗੁਰਪ੍ਰੀਤ ਆ ਸਾਡਾ ਵੀਰ ਕੈਨੇਡਾ ਦੇ ਵਿੱਚ, ਉਹਨਾਂ ਵੱਲੋਂ ਆ, ਦੀਪਾ, ਸਾਰਿਆਂ ਵੱਲੋਂ।
ਹੈਲੋ, ਕੀ ਹਾਲ ਹੈ ਵੀ ਸਾਰੇ ਮਿੱਤਰਾਂ ਦਾ? ਤੇ ਆਪਣੇ ਪਿੰਡ ਬਿਹਾਰੀਪੁਰ, ਜ਼ਿਲ੍ਹਾ kapurthala, 14 ਤੇ 15 ਦਸੰਬਰ ਨੂੰ kabaddi ਦਾ ਟੂਰਨਾਮੈਂਟ ਆ। ਸਾਰੇ ਆਪਣੇ ਫੈਨਸ, ਸੱਜਣ ਮਿੱਤਰ ਉੱਥੇ ਹਮ ਹਮਾ ਕੇ ਪਹੁੰਚੋ। 14-15 ਦਸੰਬਰ, ਪਿੰਡ ਬਿਹਾਰੀਪੁਰ, ਜ਼ਿਲ੍ਹਾ kapurthala.
ਹਾਂਜੀ, ਲੋ ਬਾਬਾ ਜੀ, ਬਿਹਾਰੀਪੁਰ ਟੂਰਨਾਮੈਂਟ 14-15 ਤਰੀਕ ਨੂੰ ਜਿਹੜਾ ਹੋਣ ਜਾ ਰਿਹਾ ਆ, ਆਪਾਂ ਪਹੁੰਚਾਂਗੇ ਉੱਥੇ। ਆਪਣੇ ਛੋਟੇ ਵੀਰ ਰਾਜਾ ਬਿਹਾਰੀਪੁਰੀਆ ਤੇ ਆਪਣੇ ਹਰਵਿੰਦਰ ਹੋਣੀ ਕਰਾ ਰਹੇ ਆ ਤੇ ਬਾਕੀ ਜੋਧਾ ਭਾਜੀ ਇਹ ਵੀ ਆ ਰਹੇ ਆ ਆਪਣੀ ਟੀਮ ਲੈ ਕੇ।
ਮਿਲਦੇ 15 ਤਰੀਕ ਨੂੰ ਆਪਾਂ ਬਿਹਾਰੀਪੁਰ, ਟੀਮ ਬਣਾਈ ਉੱਥੇ ਬਹੁਤ ਵਧੀਆ। ਬਾਕੀ 15 ਨੂੰ ਆ ਜਾਓ।
ਸਾਰੇ ਆਓ, ਮੇਲਾ ਸੋਹਣਾ ਚਲੋ ਹੋਊਗਾ ਤੇ ਆਪਾਂ ਵੀ ਪਹੁੰਚ ਰਹੇ ਆ ਤੇ ਸਾਰੇ ਵੀਰ ਜਿੰਨੇ ਵੀ ਆ ਹੁਮ ਹੁਮਾ ਕੇ ਪਹੁੰਚੋ ਤੇ ਮਿਲਦੇ ਆ ਤੁਹਾਨੂੰ ਪਿੰਡ ਬਿਹਾਰੀਪੁਰ ਟੂਰਨਾਮੈਂਟ ਤੇ।
ਵੇਖਣ ਲੋਕੀ ਹੋ ਹੋ ਪੱਬਾਂ ਭਾਰ kabaddi ਨੂੰ, ਜੁਗਾ ਜੁਗਾ ਤੋਂ ਕਰਨ ਪੰਜਾਬੀ ਪਿਆਰ kabaddi ਨੂੰ। ਤੋ ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ gurpal singh indian. ਤੋ ਬੇਨਤੀ ਹੈ ਕਿ ਪਿੰਡ ਬਿਹਾਰੀਪੁਰ ਵਿਖੇ 14 ਤੇ 15 ਦਸੰਬਰ ਨੂੰ kabaddi ਮੈਚ ਹੋ ਰਹੇ ਨੇ। ਤੋ ਪਿੰਡਾਂ ਤੋਂ ਅਤੇ ਸ਼ਹਿਰਾਂ ਤੋਂ ਔਰ ਬਾਹਰੋਂ ਕਾਫੀ ਦੇਸ਼ਾਂ ਤੋਂ ਜਿਹੜੇ kabaddi ਖਿਡਾਰੀ, ਨਾਮਵਰ ਖਿਡਾਰੀ ਜਿਹੜੇ kapurthala ਪਿੰਡ ਬਿਹਾਰੀਪੁਰ ਵਿਖੇ ਆ ਰਹੇ ਨੇ। ਤੋਂ ਮੇਰੇ ਵੱਲੋਂ ਔਰ ਸਾਡਾ ਛੋਟਾ ਵੀਰ ਜੋ ਤਾਰੀ ਬਿਹਾਰੀਪੁਰੀਆ ਹੈ ਉਹਦੇ ਵੱਲੋਂ ਤੇ ਗ੍ਰਾਮ ਪੰਚਾਇਤ ਬਿਹਾਰੀਪੁਰੀਆ ਵੱਲੋਂ, ਬਿਹਾਰੀਪੁਰ ਵੱਲੋਂ ਜਿਹੜਾ ਤੁਹਾਨੂੰ ਖੁੱਲ੍ਹੇ ਸੱਦੇ ਨੇ, ਜੀ ਆਇਆਂ ਨੂੰ, ਆ ਕੇ kabaddi ਦੇ ਮੈਚ ਦਾ ਆਨੰਦ ਮਾਣੋ। ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਡੌਲੇ ਨੇ ਬਣਾਏ ਅਸੀਂ ਜਿੰਮ ਮਾਰ ਮਾਰਨੀ, ਇੱਕ ਦਿਨ ਬਣਨਾ kabaddi ਦੇ ਸਟਾਰ ਨੀ। ਲਓ ਫਿਰ ਦੁਨੀਆ ਵੀ ਸਾਡੇ ਕੋਲੋਂ ਸੇਧਾਂ ਨੀ, ਉਹ ਜੱਟ ਖੇਡਦੇ ਆ ਬਿੱਲੋ ਸ਼ੌਂਕ ਦੀਆਂ ਖੇਡਾਂ ਨੀ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਮਾਨ। ਦੋਸਤੋ, 14 ਤੇ 15 ਦਸੰਬਰ ਨੂੰ ਸ਼ਨੀਵਾਰ ਤੇ ਐਤਵਾਰ ਨੂੰ ਬਹੁਤ ਵਧੀਆ kabaddi cup ਹੋ ਰਿਹਾ ਪਿੰਡ ਬਿਹਾਰੀਪੁਰ, ਜ਼ਿਲ੍ਹਾ kapurthala. ਬਹੁਤ ਹੀ ਮਸ਼ਹੂਰ ਪਿੰਡ ਆ, ਕਿੰਦਾ ਬਿਹਾਰੀਪੁਰ ਦਾ ਪਿੰਡ ਆ। ਸਾਡੇ ਵੀਰ ਦਾ ਬਹੁਤ ਵਧੀਆ kabaddi ਖਿਡਾਰੀ ਨੇ ਤੇ ਸਾਰੇ ਹੀ ਨਗਰ ਵੱਲੋਂ ਬਹੁਤ ਵਧੀਆ ਬਾਬਾ ਦਲ ਸਿੰਘ ਸਟੇਡੀਅਮ ਦੇ ਵਿੱਚ ਹੋ ਰਿਹਾ। ਤੇ ਸਾਡੇ ਵੀਰ ਪਿੰਦਾ ਸ਼ਾਹ ਔਰ ਮੋਹਨ ਸਿੰਘ ਜੀ ਸਰਪੰਚ ਸਾਹਿਬ, ਪਵਨ ਵੀਰ ਤੇ ਸਾਰੇ ਵੀਰਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਵਧੀਆ ਪੱਧਰ ਤੇ ਟੂਰਨਾਮੈਂਟ ਹੋ ਰਿਹਾ। ਸਾਰੇ ਦਰਸ਼ਕ ਵੀਰਾਂ ਨੂੰ ਤੇ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣਾ। 14-15 ਦਸੰਬਰ ਪਿੰਡ ਬਿਹਾਰੀਪੁਰ। ਸਤਿ ਸ਼੍ਰੀ ਅਕਾਲ।